ਕੈਨੇਡਾ ਦੇ ਵਿੱਚ 21 ਸਾਲ ਦੀ ਪੰਜਾਬੀ ਕੁੜੀ ਹਰਸਿਮਰਤ ਕੌਰ ਰੰਦਾਵਾ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ 2 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਪੜ੍ਹਾਈ ਦੇ ਲਈ ਗਈ ਸੀ ਕੁੜੀ ਜਿੱਥੇ ਗੋਲੀ ਲੱਗਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ ਤਾਂ 21 ਸਾਲਾ ਹਰਸਿਮਰਤ ਕੌਰ ਰੰਦਾਵਾ ਤਰਨਤਾਰਨ ਦੇ ਪਿੰਡ ਧੁੰਦਾ ਦੀ ਰਹਿਣ ਵਾਲੀ ਤੇ ਪੂਰੀ ਘਟਨਾ ਕੈਨੇਡਾ ਦੇ ਵਿੱਚ ਉਸ ਵੇਲੇ ਵਾਪਰਦੀ ਹੈ ਜਦੋਂ ਕੁੜੀ ਕੰਮ ਤੇ ਜਾਣ ਦੇ ਲਈ ਬੱਸ ਸਟਾਪ ਤੇ ਬੱਸ ਦੀ ਉਡੀਕ ਕਰ ਰਹੀ ਸੀ ਤਾਂ ਉੱਥੇ ਦੋ ਤਿਰਾਂ ਦੇ ਵਿੱਚਕਾਰ ਗੋਲੀਆਂ ਚੱਲੀਆਂ ਨੇ ਜਿਨ੍ਹਾਂ ਵਿੱਚੋਂ ਇੱਕ ਗੋਲੀ ਉੱਥੇ ਖੜੀ ਕੁੜੀ ਦੇ ਲੱਗ ਗਈ ਹੈ ਜਿਵੇਂ ਹੀ ਹਰਸਿਮਰਤ कौर ਨੂੰ ਆਵਾਦੀ ਦੁਖਦਾਈ ਮੌਤ ਦੀ ਖਬਰ ਘਰ ਪਹੁੰਚੀ ਹੈ ਤਾਂ ਪਰਿਵਾਰ ਦੇ ਵਿੱਚ ਤਾਂ ਮਾਤਮ ਛਾ ਗਿਆ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਬੜੇ ਚਾਅ ਨਾਲ ਧੀ ਨੂੰ ਪੜ੍ਹਾਈ ਕਰਨ ਦੇ ਲਈ ਕੈਨੇਡਾ ਭੇਜਿਆ ਪਰ ਅੱਜ ਸਾਡੀ ਧੀ ਸਾਡੇ ਵਿੱਚ ਹੀ ਨਹੀਂ ਹੈ ਪਰਿਵਾਰ ਦਾ ਕਹਿਣਾ ਹੈ कि ਜਿਵੇਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੋਵੇ ਕੈਨੇਡਾ ਦੇ ਵਿੱਚ ਵੀ ਹਾਲਾਤ ਮਾੜੇ ਬਣਦੇ ਜਾ ਰਹੇ ਨੇ ਕੈਨੇਡਾ ਦੇ ਵਿੱਚ ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ ਸਰਕਾਰਾਂ ਨੂੰ ਇਸ ਬਾਰੇ ਸੋਚਣਾ ਪਵੇਗਾ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇ ਭਾਰਤ ਮੰਗਵਾਉਣ ਦੀ ਮੰਗ ਕੀਤੀ ਤਾਂ ਜੋ ਉਹ ਧੀ ਦੀਆਂ ਅੰਤਮ ਰਸਮਾਂ ਆਪਣੇ ਹੱਥੀਂ ਨਿਭਾ ਸਕਣ ਤਾਂ ਮੰਦ ਭਾਗੀ ਖਬਰ ਕੈਨੇਡਾ ਤੋਂ ਸਾਹਮਣੇ ਆਈ ਹੈ 21 ਸਾਲ ਦੀ ਹਰਸਿਮਰਤ ਕੌਰ ਰੰਧਾਵਾ ਜਿਸ ਦੀ ਗੋਲੀ ਲੱਗਨ ਕਰਕੇ ਜਾਨ ਗਈ ਹੈ ਦੋ ਸਾਲ ਪਹਿਲਾਂ ਹੀ ਕੁੜੀ ਪੜ੍ਹਾਈ ਦੇ ਲਈ ਕੈਨੇਡਾ ਜਾਂਦੀ ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਅੱਜ ਕੁੜੀ ਇਸ ਦੁਨੀਆ ਨੂੰ ਵਾਲ ਵਿਦ ਆ ਗਈ ਹੈ ਤੇ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ ਐ ਐ ਸਰਪੰਚ ਜਗਤਾਰ ਸਿੰਘ ਪਿੰਡ ਢੁੰਡਾ ਇਹ ਜੀ ਬਹੁਤ ਮਤਭਾਗੀ ਘਟਨਾ ਵਾਂ ਹਰੇਕ ਪੰਜਾਬ ਦਾ ਜਿਹੜਾ ਬੱਚਾ ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜਾਈਆਂ ਕਰਨ ਵਾਸਤੇ ਜਾਂਦੇ ਆ ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਾਹਿਬ ਦਾ ਸਰਪੰਚ ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜਾਈ ਕਰਨ ਵਾਸਤੇ ਗਈ ਸੀ ਪਰ ਉਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਦੀ ਕੋਈ ਲੜਾਈ ਹੋ ਰਹੀ ਸੀ ਇਹ ਬੱਚੀ ਜਿਹੜੀ ਹੈਗੀ ਆ ਆਪਣੀ ਪੜਾਈ ਦੇ ਰਾਨ ਜਾ ਰਹੀ ਸੀਗੀ ਤੇ ਉੱਥੇ ਰੋਡ ਦੇ ਉੱਤੇ ਇਹ ਜਿਹੜੀ ਆ ਉਹ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ ਪਰ ਇਹ ਗੱਲ ਹੈ ਕਿ ਜੋ ਇਹ ਸਰਕਾਰਾਂ ਜਿਹੜੀਆਂ ਵਾ ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਉਹਨਾਂ ਨੂੰ ਵੀ ਇਹ ਦੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅੰਸਰਾਂ ਤੇ ਕਰਨੀਆਂ ਚਾਹੀਦੀਆਂ ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲਾਉਡਰ ਜਿਹੜਾ ਵਾ ਉਹਦੀ ਸਥਿਤੀ ਖਤਮ ਹੋਈ ਹੈ ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜਿਹੜੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਏ ਹੋਦੀਆਂ ਗੋਲੀਤੀਆਂ ਜਿਹੜੀਆਂ ਵਾਪਰੀਆਂ ਪਾਠਕਰ ਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟਫੋ ਕਰਕੇ ਹੋਰ ਵੀ ਜਿਹੜੀਆਂ ਵਾਰਦਾਤਾਂ ਹੋਈਆਂ ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ ਇਹ ਤੇ ਸਾਡੇ ਇਹ ਨਗਰ ਨੂੰ ਸਾਡੇ ਇਲਾਕੇ ਨੂੰ ਪੰਜਾਬ ਨੂੰ ਜਿਹੜਾ ਇਹ ਝੰਡੂੜ ਕੇ ਰੱਖ ਦਿੱਤਾ ਅਸੀਂ ਇਹ ਮੰਗ ਕਰਦੇ ਆਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਠੁਕਵੇਂ ਕਦਮ ਚੁੱਕਨੇ ਚਾਹੀਦੇ ਆ ਜਿਹੜੇ ਇਹ ਇਹੋ ਜਿਹੇ ਜਿਹੜੀਆਂ ਇਹ ਵਾਰਦਾਤਾ ਹੁੰਦੀਆਂ ਇਹ ਨਾ ਹੋਣ ਬੱਚੇ ਤਾਂ ਦੀ ਸੇਫ ਰਹਿ ਸਕਦੇ ਜੇਕਰ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲੈਣ ਗੀਆਂ ਮੇਰਾ ਨਾਮ ਸੁਖਿੰਦਰ ਸਿੰਘ ਤੁਨਹਾ ਹੋ ਕੇ ਪਜੰਸੀ ਦਾ ਵਾਸੀ ਹੁੰਦਾ ਕੀ ਗੱਲ ਬਾਤ ਜਿਹੜੀ ਵੱਡੀ ਤੋਂ ਵੱਡੀ ਬਾਤ ਕਹਿੰਦੇ ਕਿ ਕੋਲੀ ਮਾਰ ਕੇ ਕੱਟ ਦਿੱਤਾ ਗਿਆ ਬਰਕਤ ਜੀ ਤੁਹਾਣੇ ਬਾਤ ਉਹ ਪੜਨ ਵਾਸਤੇ ਗਈ ਸੀ ਜੋ ਸਾਨੂੰ ਸਾਡੇ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਅਮਨੇ ਕੱਲ ਕੋਈ 2.5 ਵਜੇ ਪਤਾ ਲੱਗਿਆ ਉਹੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਹੋ ਗਿਆ ਵਾ ਫੇਰ ਉਹ ਗਏ ਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਤੇ ਕਰਨ ਲਈ ਆ ਕਿੰਨੇ ਚਿਰ ਪਹਿਲਾਂ ਕੁੜੀਆਂ ਬਾਹਰ ਗਈ ਕੋ 2 ਸਾਲ ਹੋ ਗਏ ਕਿੰਨੇ ਭੈਣ ਭਾਈ ਦੋ ਭੈਣ ਭਾਈ ਆ ਇੱਕ ਕੁੜੀ ਆ ਤੇ ਇੱਕ ਕਾਕਾ ਵੀ ਉਹ ਤੇ ਟਰਾਈ ਕਰੀ ਗਾਦੀ ਟਰਾਈ ਕਰਦੇ ਕੰਮ ਡਾਕਟਰੀ ਕਰਦੀ ਕਿਵੇਂ ਦੇਖਦੇ ਜੋ ਕੀ ਮੰਨ ਕਰਦੇ ਜੋ ਜਵਾਨ ਤੋਂ ਨਹੀਂ ਕੋਈ ਜੇ ਦੁਨੀਆ ਤੋਂ ਦੇ ਰਹੀ ਕੀ ਮੰਨ ਕਰਦੇ ਸਾਬ ਜੀ ਮੰਗ ਕਰਦੇ ਆ ਮੰਗਾ ਮੰਗਾ ਇੱਥੇ ਕਹਿੰਦੀਆਂ ਜੋ ਇੱਥੇ ਹਾਲਾਤ ਉਹੋ ਹੀ ਬਾਹਰ ਬਣੇ ਪਏ ਆ ਉੱਥੇ ਵੀ ਗੈਂਗਸਟਰ ਵਾਲਾ ਚੱਲੰਦੇ ਆ ਉੱਥੇ ਲੋ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ ਇਹ ਰੋਡ ਦੇ ਉੱਤੇ ਖੜੀ ਸੀ ਗੋਲੀ ਇਹਦੇ ਲੱਗੀ ਤੇ ਉਹਦੀ ਮੌਤ ਹੋ ਗਈ